ਭਾਵੇਂ ਸਾਰੇ ਮੰਤਰ ਪਰਮਾਤਮਾ ਤੱਕ ਪਹੁੰਚਾ ਦਿੰਦੇ ਨੇ, ਪਰ ਪਰਮਾਤਮਾ ਤੱਕ ਪਹੁੰਚਣ ਵਾਸਤੇ ਕੋਈ ਇੱਕ ਮੰਤਰ ਚੁਣਨਾ ਪਏਗਾ। ਅਗਰ ਤੂੰ ਗੁਰੂ ਨਾਨਕ ਦਾ ਸਿੱਖ ਹੈ ਤੇ ਗੁਰੂ ਨਾਨਕ ਦੇ ਨਕਸ਼ੇ ਕਦਮ ਤੇ ਚੱਲਣਾ ਹੈ, ਤਾਂ ਸਤਿਗੁਰ ਨੇ ਸਾਨੂੰ ਵਾਹਿਗੁਰੂ ਮੰਤਰ ਦਿੱਤਾ ਹੈ। ਔਰ ਅਨੁਭਵੀ ਪੁਰਸ਼ ਦੱਸਦੇ ਨੇ ਕਿ ਨਾਭੀ ਤੇ ਚੋਟ ਬਹੁਤ ਜ਼ਿਆਦਾ ਕਰਦਾ ਹੈ। ਵਾਹਿਗੁਰੂ ਵਾਹਿਗੁਰੂ, ਇਹ ਨਾਭੀ ਤੇ ਚੋਟ ਬਹੁਤ ਜ਼ਿਆਦਾ ਕਰਦਾ ਹੈ, ਮਨ ਦੀ ਜਾਗਰਤੀ ਬਹੁਤ ਛੇਤੀ ਹੋ ਜਾਂਦੀ ਹੈ। ਅੱਜ ਤੇ ਸਿਰਫ ਇੱਕ ਚਿੱਤ ਹੋ ਕੇ ਇੱਕ ਦਫਾ ਵਾਹਿਗੁਰੂ ਆਖੀਏ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜਨਮਾਂ ਜਨਮਾਂਤਰਾਂ ਦੇ ਪਾਪ ਧੁਲ ਜਾਂਦੇ ਨੇ, ਜਨਮਾਂ ਜਨਮਾਂਤਰਾਂ ਦੇ ਸੰਤਾਪ ਮਿਟ ਜਾਂਦੇ ਨੇ। ਏਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ, ਨਿਰਮਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਨਿਮਖ ਇੱਕ ਸੈਕਿੰਡ। ਸਤਜੁਗ ਸਤ੍ਰੇਤਾ ਜਗੀ, ਦੁਆਪਰ ਪੂਜਾ ਚਾੜ, ਤੀਨੋਂ ਜੁਗ ਤੀਨੋਂ ਦ੍ਰਿੜੇ, ਕਲ ਕੇਵਲ ਨਾਮ ਆਧਾਰ। ਇਸ ਯੁੱਗ ਦੇ ਵਿੱਚ ਕੇਵਲ ਨਾਮ ਦੇ ਜਪਣ ਨਾਲ ਉਧਾਰ ਹੋਵੇਗਾ। ਕੋਈ ਵੀ ਨਾਮ ਜਪਿਆ ਹੋਇਆ ਪਹੁੰਚਾ ਦੇਣਾ ਹੈ, ਪਰ ਕਿਸੇ ਇੱਕ ਨਾਮ ਨੂੰ ਜਪਣਾ ਪਏਗਾ। ਹਰ ਮੰਤਰ ਆਪਣੇ ਮਨ ਦੀ ਅਵਸਥਾ ਬਣਾਉਂਦਾ ਹੈ, ਅੰਦਰ ਸੁਭਾਅ ਬਣਾਉਂਦਾ ਹੈ, ਔਰ ਸਾਰੇ ਮੰਤਰ ਪਰਮਾਤਮਾ ਤੱਕ ਪਹੁੰਚਾਉਂਦੇ ਨੇ। ਤਦੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬਲਹਾਰੀ ਜਾਉ ਜੇਤੇ ਤੇਰੇ ਨਾਮ ਹੈ। ਮੰਤਰ ਦਾ ਮਤਲਬ ਬੋਲ, ਨਾਮ, ਉਚਾਰਨ, ਸ਼ਬਦ। ਹਰ ਸ਼ਬਦ, ਹਰ ਨਾਮ ਉਸ ਤੱਕ ਪਹੁੰਚਾਉਂਦਾ ਹੈ, ਪਰ ਚੱਲਣ ਵਾਸਤੇ ਕੋਈ ਰਸਤਾ ਅਪਣਾਉਣਾ ਪਏਗਾ। ਹਰ ਮੰਤਰ ਇੱਕ ਰਸਤਾ ਹੈ, ਰਸਤਾ ਹੈ। ਗੁਰੂ ਨਾਨਕ ਦਾ ਅਨੁਭਵ ਹਜ਼ਾਰਾਂ ਸਾਲ ਸਮੇਂ ਵਿੱਚ ਜੋ ਉੱਨਤੀ ਹੋਈ, ਔਰ ਇਹ ਜੋ ਨਵੀਂ ਟੈਕਨੀਕ, ਨਵਾਂ ਮੰਤਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਡੇ ਸਾਹਮਣੇ ਰੱਖਿਆ ਹੈ, ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ। ਹੁਣ ਨਿਮਖ ਇੱਕ ਸੈਕਿੰਡ ਵਿੱਚ ਇੱਕ ਨਾਮ ਦਾ ਉਚਾਰਨ ਕਰਨਾ ਹੈ, ਇੱਕ ਦਮ ਇੱਕ ਸੈਕਿੰਡ ਹੈ। ਸਮੇਂ ਦੀ ਗਿਣਤੀ ਸਭ ਤੋਂ ਪਹਿਲੇ ਕਿਸ ਤਰ੍ਹਾਂ ਹੋਈ ਸੀ? ਸਮੇਂ ਨੂੰ ਨਾਪਣ ਤੋਲਣ ਦਾ ਜਿਹੜਾ ਪੈਮਾਨਾ ਹੈ ਉਹ ਦਮ। ਜਿਤਨੇ ਸਮੇਂ ਦੇ ਵਿੱਚ ਇੱਕ ਦਮ ਬਾਹਰ ਆਉਂਦਾ ਹੈ, ਇਹ ਇੱਕ ਸੈਕਿੰਡ ਹੈ। ਜਿਤਨੇ ਸਮੇਂ ਦੇ ਵਿੱਚ ਇਹ ਸਵਾਸ ਗਿਰਾਸ ਚੱਲਦਾ ਹੈ, ਇੱਕ ਸੈਕਿੰਡ ਹੈ, ਇੱਕ ਸੈਕਿੰਡ ਦੇ ਚ ਆਉਂਦਾ ਹੈ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਇੱਕ ਦਮ ਇੱਕ ਸੈਕਿੰਡ ਹੈ। ਯਕਦਮ ਬਖੇਸ਼ ਰਾਹ ਨਾ ਬੁਰਦਮ ਕੇ ਕੀਸਤਮ, ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜ਼ਸ਼ਤ। ਇੱਕਦਮ ਮੇਰੇ ਕੋਲ ਨਕਦ ਸੀ, ਮੈਂ ਇਹਦੇ 'ਚ ਕਦੀ ਟਿਕਿਆ ਹੀ ਨਹੀਂ। ਨੰਦ ਲਾਲ ਕਹਿੰਦਾ ਨਕਦੀ ਮੈਂ ਸਾਰੀ ਬਰਬਾਦ ਕਰ ਦਿੱਤੀ। ਨਕਦ ਮਨੁੱਖ ਕੋਲ ਇੱਕਦਮ ਹੈ, ਇੱਕ ਦਮ ਦੇ 'ਚ ਇੱਕ ਨਾਮ ਪੂਰਾ ਹੋ ਜਾਂਦਾ ਹੈ। ਕੋਈ ਵੀ ਨਾਮ ਇੱਕ ਦਮ ਦੇ 'ਚ ਪੂਰਾ ਹੋ ਜਾਂਦਾ ਹੈ। ਓਮ ਇੱਕ ਦਮ ਦੇ 'ਚ ਪੂਰਾ ਹੋ ਗਿਆ, ਰਾਮ ਇੱਕ ਦਮ ਦੇ 'ਚ ਪੂਰਾ ਹੋ ਗਿਆ, ਵਾਹਿਗੁਰੂ ਇੱਕ ਦਮ ਦੇ 'ਚ ਪੂਰਾ ਹੋ ਗਿਆ, ਅੱਲਾਹੂ ਇੱਕ ਦਮ ਦੇ 'ਚ ਪੂਰਾ ਹੋ ਗਿਆ।
ਇੱਕ ਦਫਾ ਵਾਹਿਗੁਰੂ ਆਖਦਿਆਂ ਹੀ ਜਨਮਾਂ ਜਨਮਾਂਤਰਾਂ ਦੇ ਪਾਪ ਮਿਟ ਜਾਂਦੇ ਨੇ, ਬਸ਼ਰਤੇ ਉਸ ਵਕਤ ਸਾਰੀ ਚੇਤਨਾ, ਸਾਰੀ ਇਕਾਗਰਤਾ, ਸਾਰਾ ਧਿਆਨ ਇੱਕਦਮ ਦੇ ਚ ਹੋਵੇ। ਤੋ ਉਸ ਇੱਕਦਮ ਦੇ ਚ ਧਿਆਨ ਕਿਵੇਂ ਹੋਵੇ? ਬਾਰ-ਬਾਰ ਦਾਸ ਅਰਜ਼ ਕਰਦਾ ਹੁੰਦਾ ਹੈ, ਉਸ ਇੱਕਦਮ ਦੇ ਜੋ ਵਾਹਿਗੁਰੂ ਆਖਿਆ ਹੈ, ਉਹ ਧਿਆਨ ਉਸ ਨੂੰ ਸੁਣ ਲਵੇ, ਫਿਰ ਧਿਆਨ ਪੂਰਾ ਜਾਗ ਜਾਂਦਾ ਹੈ, ਮਨ ਪੂਰਾ ਜਾਗ ਜਾਂਦਾ ਹੈ। ਜਾਗਿਆ ਹੋਇਆ ਮਨ ਭਗਵਾਨ ਦਾ ਰੂਪ ਹੋ ਜਾਂਦਾ ਹੈ, ਸੁੱਤਾ ਹੋਇਆ ਮਨ ਸ਼ੈਤਾਨ ਦਾ ਰੂਪ ਹੁੰਦਾ ਹੈ। ਜੈਸੇ ਇਹ ਜਾਗਦਾ, ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਂਦਾ ਹੈ ਇਸ ਸ਼ਬਦ ਦੇ ਰਾਹੀਂ ਜੋ ਮੇਰੇ ਪਾਤਸ਼ਾਹ ਕਹਿ ਰਹੇ ਨੇ। ਆਪ ਸਰਵਨ ਕਰੋ, ਇਤਨਾ ਵਿਸਥਾਰ ਕਰਨਾ ਤੇ ਨਹੀਂ ਸੀ, ਗੁਰੂ ਨੇ ਕਰਾ ਦਿੱਤਾ ਹੈ। ਤੋ ਇਹ ਸ਼ਬਦ ਦੇ ਅੱਖਰੀ ਅਰਥ ਆਪ ਸਰਵਨ ਕਰੋ, ਛੇ ਪੰਕਤੀਆਂ ਦਾ ਇਹ ਮਹਾਵਾਕ ਹੈ। ਪਿਆਰ ਨਾਲ ਆਖੋ ਸਤਨਾਮ ਸ੍ਰੀ। ਹਾਂਜੀ।
ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ।
ਧਨਾਸਰੀ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਵਾਕ ਫਰਮਾਨ ਕਰ ਰਹੇ ਨੇ। ਹਾਂਜੀ।
ਗੁਰ ਕੇ ਚਰਨ ਜੀਅ ਕਾ ਨਿਸਤਾਰਾ।
ਜੀਵ ਨੂੰ ਪਾਰ ਕਰਨ ਦਾ ਵਸੀਲਾ ਹੈ ਗੁਰੂ ਦੇ ਚਰਨ। ਸਾਰਾ ਸਰੀਰ ਖੜਾ ਹੈ ਪੈਰਾਂ ਤੇ, ਪਰਮਾਤਮਾ ਦੀ ਸਾਰੀ ਹਸਤੀ ਖੜੀ ਹੈ ਗੁਣਾਂ ਤੇ। ਪੈਰ ਕੱਟ ਦਿਓ, ਸਰੀਰ ਚੱਲਣ ਜੋਗਾ ਨਹੀਂ ਰਹਿ ਜਾਂਦਾ, ਰਹਿ ਜਾਂਦਾ, ਰੁਕ ਜਾਂਦਾ ਹੈ। ਗੁਣ ਸਾਰੇ ਹੀ ਹਟਾ ਦੋ, ਪਰਮਾਤਮਾ ਦੀ ਹਸਤੀ ਕਾਇਮ ਨਹੀਂ ਆਉਂਦੀ। ਪਰਮਾਤਮਾ ਦਾ ਰੂਪ ਖੜਾ ਹੈ ਗੁਣਾਂ ਤੇ। ਦਇਆ ਹੈ, ਨਿਰਵੈਰ ਹੈ, ਨਿਰਵੈਰਤਾ ਹੈ, ਸੀਲ ਹੈ, ਸੰਜਮ ਹੈ, ਸਮਦ੍ਰਿਸ਼ਟੀ ਹੈ। ਇਹਨਾਂ ਸਾਰੇ ਗੁਣਾਂ ਦੇ ਉੱਤੇ ਪਰਮਾਤਮਾ ਦੀ ਹਸਤੀ ਖੜੀ ਹੈ। ਇਹਨਾਂ ਗੁਣਾਂ ਦੇ ਜੋ ਧਿਆਨ ਜੋੜਦਾ ਹੈ, ਸੁਰਤ ਜੋੜਦਾ ਹੈ, ਉਹ ਪਰਮਾਤਮਾ ਦੇ ਚਰਨਾਂ 'ਚ ਸੁਰਤ ਜੋੜਦਾ ਹੈ, ਗੁਰੂ ਦੇ ਚਰਨਾਂ ਦੇ ਸੁਰਤ ਜੋੜਦਾ ਹੈ। ਤੇ ਸਰੀਰ ਦੇ ਪੈਰਾਂ ਨੂੰ ਇੱਥੇ ਇਸ ਤਰ੍ਹਾਂ ਨਹੀਂ ਆਖਿਆ ਗਿਆ। ਹਾਂ, ਜਿੱਥੇ ਬ੍ਰਹਮ ਪ੍ਰਗਟ ਹੋ ਗਿਆ, ਉਹਦੇ ਪੈਰ ਫਿਰ ਜਿਸ ਜਿਸ ਜਗ੍ਹਾ ਨੂੰ ਛੂੰਹਦੇ ਨੇ, ਉਹ ਜ਼ਮੀਨ ਪਵਿੱਤਰ ਹੁੰਦੀ ਹੈ, ਉਹ ਧੂੜ ਅਕਸੀਰ ਹੁੰਦੀ ਹੈ, ਮਸਤਕ ਤੇ ਲਾਉਣ ਨਾਲ ਬੜਾ ਭਾਰੀ ਪ੍ਰਭਾਵ ਪਾਉਂਦੀ ਹੈ। ਸੁਰਮਾ ਕੁੰਤੋ ਖਾਕ ਔਲੀਆ ਤਾਬਾ ਬੀਨੀ ਇਬਤਦਾ ਤਾ ਇੰਤਹਾ। ਮੌਲਾਨਾ ਰੂਮ ਕਹਿੰਦੇ ਨੇ, ਆਦ ਤੋਂ ਲੈ ਕੇ ਅੰਤ ਤੱਕ ਜੇ ਤੂੰ ਦੇਖਣਾ ਚਾਹੁੰਦਾ ਹੈ, ਤਾਂ ਜਿਸ ਨੇ ਆਦ ਤੇ ਅੰਤ ਦੇਖਿਆ, ਉਹਦੇ ਕਦਮਾਂ ਦੀ ਖਾਕ ਦਾ ਸੁਰਮਾ ਬਣਾ ਲੈ। ਮੌਲਾਨਾ ਰੂਮ, ਸੁਰਮਾ ਕੁੰਤੋ ਖਾਕ ਔਲੀਆ ਤਾਬਾ ਬੀਨੀ ਇਬਤਦਾ ਤਾ ਅੰਤਹਾ। ਜੋ ਅੱਲਾਹ ਤੱਕ ਪਹੁੰਚ ਗਿਆ, ਉਹਦੇ ਕਦਮਾਂ ਦੀ ਖਾਕ ਦਾ ਸੁਰਮਾ ਬਣਾ ਲੈ ਜੇ ਤੂੰ ਅੱਲਾਹ ਨੂੰ ਵੇਖਣਾ ਚਾਹੁੰਦਾ, ਉਹਦੇ ਮਾਰਗ ਤੇ ਜੋ ਹੈ ਚੱਲਣਾ ਚਾਹੁੰਦਾ, ਤੋ ਚਰਨ ਪ੍ਰਭੂ ਦੇ ਗੁਣ ਨੇ।
ਜਿਨ੍ਹਾਂ ਦਾ ਮਨ ਪ੍ਰਭੂ ਦੇ ਚਰਨਾਂ 'ਚ, ਗੁਰੂ ਦੇ ਚਰਨਾਂ 'ਚ ਜੁੜ ਗਿਆ, ਇਹ ਮਹਾਸਾਗਰ ਸੰਸਾਰ ਅਨੇਕਾਂ ਜਿਹਦੀਆਂ ਸਮੱਸਿਆਵਾਂ ਨੇ, ਇੱਕ ਖਿੰਨ ਦੇ 'ਚ ਮਨੁੱਖ ਪਾਰ ਹੋ ਜਾਂਦਾ ਹੈ। ਇੱਕ ਦਫਾ ਨਾਮ ਜਪਿਆਂ ਹੀ ਪਾਰ ਹੋ ਜਾਂਦਾ ਹੈ। ਇੱਕ ਦਫਾ ਵਾਹਿਗੁਰੂ ਆਖਿਆਂ ਹੀ ਸਾਰੀਆਂ ਸਮੱਸਿਆਵਾਂ ਦਾ, ਸਾਰੀਆਂ ਉਲਝਣਾਂ ਦਾ, ਸਾਰੇ ਦੁੱਖਾਂ ਦਾ ਅੰਤ ਹੋ ਜਾਂਦਾ। ਹਾਂਜੀ,
ਸਮੁੰਦ ਸਾਗਰ ਇਨ ਖਿਨ ਮਹਿ ਤਾਰਾ।
ਜਿਸ ਨੇ ਸਮੁੰਦਰ ਸਾਗਰ, ਸੰਸਾਰ ਸਾਗਰ ਤੋਂ ਪਾਰ ਕਰ ਦਿੱਤਾ ਇੱਕ ਛਿੰਨ ਦੇ ਵਿੱਚ।